ਮੈਂ ਸਭ ਤੋਂ ਪਹਿਲਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਰਸ ਕੋਟਨ ਕੋਟਨ ਧੰਨਵਾਦ ਕਰਦਾ, ਜਿਸ ਮਹਾਰਾਜ ਨੇ ਤਰਸ ਕਰਕੇ ਸਿੱਖ ਪੰਥ ਦੇ ਜਿਹੜਾ ਚਾਲੀ ਸਾਲ ਦਾ ਜਿਹੜਾ ਵਾਕਿਆ ਸੀ, ਨਾ ਭੁੱਲਣ ਯੋਗ ਹੈ ਨਾ ਬਖਸ਼ਣ ਯੋਗ ਹੈ।
ਇੱਧਰ ਫੜਾ ਦਿਓ।
ਜਿਸ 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 ਦੇ ਤਹਿਤ ਜਿਹੜੀ ਉਸੋਂ ਦੀ ਹਿੰਦ ਦੀ ਸਰਕਾਰ ਨੇ ਸਾਡਾ ਘਰ ਢਾਇਆ ਸੀ, ਕੌਮ ਜਿਉਂਦੀ ਆ ਤੇ ਜਾਗਦੀ ਆ, ਸਥਿਰ ਰਹੀ ਆ। ਕੌਮ ਨੇ ਅੱਜ ਬੜਾ ਵੱਡਾ ਸਿੱਖ ਪੰਥ ਨੇ ਦੋ ਸੀਟਾਂ ਤੇ khadoor sahib ਤੇ ਫਰੀਦਕੋਟ ਦੀ ਧਰਤੀ ਤੇ ਬਹੁਤ ਵੱਡਾ ਫਤਵਾ ਦਿੱਤਾ। ਮੈਂ ਧੰਨਵਾਦ ਕਰਦਾ ਸਮੁੱਚੇ ਸਿੱਖ ਜਗਤ ਦਾ, ਸਮੁੱਚੇ ਸਿੱਖ ਜਗਤ ਦੀਆਂ ਯੋਗ ਤੇ ਅਸੀਸਾਂ ਦਾ ਜੀ।
ਸਰਬਜੀਤ ਖਾਲਸਾ ਜੀ ਦੀ ਜਿੱਤ ਦੇ ਪਿੱਛੇ ਤੁਹਾਡੀ ਇੱਕ ਬਹੁਤ ਵੱਡੀ ਭੂਮਿਕਾ ਰਹੀ।
ਬਹੁਤ ਵੱਡੀ ਭੂਮਿਕਾ ਮੰਨੀ ਜਾ ਰਹੀ ਹੈ।
ਮੈਂ ਇਹ ਗੱਲ ਮੰਨਦਾ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤਰਸ ਕੀਤਾ, ਜਿਹੜਾ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਜਿਨ੍ਹਾਂ ਦਾ ਰੂਹ ਤੇ ਨਿਸ਼ਾਨਾ ਇੱਕ ਸੀ, ਜਿਨ੍ਹਾਂ ਨੇ ਇੱਕ ਹੋ ਕੇ ਇਹ ਸਾਰੀ ਜਿਹੜਾ ਨਿਸ਼ਾਨਾ ਉਹ ਲੜਿਆ, ਤੇ ਉਸ ਨਿਸ਼ਾਨੇ ਦੇ ਤਹਿਤ ਮੈਂ ਇਹ ਸਮਝਦਾ ਸੀ ਭਾਈ ਬੇਅੰਤ ਸਿੰਘ ਦੀ ਜਿਹੜੀ ਦਸਤਾਰ ਆ ਉਹਦੇ ਵਿੱਚ ਸਾਡੀ ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਦੇ ਮੇਰੇ ਨਾਲ ਪੁੱਤਰ ਖੜੇ ਨੇ। ਆਪਾਂ ਇੱਕ ਤਿੰਨਾਂ ਪਰਿਵਾਰਾਂ ਨੇ ਫੈਸਲਾ ਕੀਤਾ ਸੀ ਕੌਮੀਅਤ ਤੌਰ ਤੇ ਵੀ ਇਹ ਦੋ ਸੀਟਾਂ ਤੇ ਆਪਾਂ ਪੰਥਕ ਪਰਿਵਾਰਾਂ ਦੀ ਹਮਾਇਤ ਕੀਤੀ।
ਹੁਣ ਹੁਣ ਇੱਕ ਅਗਵਾਨ ਸਾਹਿਬ, ਚਰਚਾਵਾਂ ਨੇ ਕਿ ਜਿੱਥੇ ਜਿੱਥੇ ਬਾਈ ਇਲੈਕਸ਼ਨਾਂ ਹੋਣੀਆਂ ਨੇ ਉੱਥੇ ਵੀ ਉਮੀਦਵਾਰ ਉਤਾਰਨੇ, ਤਾਂ ਤੁਹਾਡੇ ਨਾਮ ਦੀ ਵੀ ਚਰਚਾ ਕਿ ਡੇਰਾ ਬਾਬਾ ਨਾਨਕ ਤੋਂ ਤੁਸੀਂ ਵੀ ਚੋਣ ਲੜ ਸਕਦੇ ਹੋ।
ਉੱਥੇ ਕਿੱਦਾਂ ਦੀ ਸਥਿਤੀ, ਭਵਿੱਖ ਕਿੱਦਾਂ ਰਹੇਗਾ ਹੁਣ?
ਮੈਂ ਇੱਥੇ ਸਪਸ਼ਟ ਕਹਿ ਦੇਣਾ ਚਾਹੁੰਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿੱਡੀ ਵੱਡੀ ਸਾਡੀ ਕੁਰਬਾਨੀ ਆ, ਉਸ ਦੇ ਅੱਗੇ ਛੋਟੀਆਂ ਚੀਜ਼ਾਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਾਹਲੀ 'ਚ ਕੋਈ ਫੈਸਲਾ ਨਹੀਂ ਲੈਂਦੇ। ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਨਾਲ ਆਪਾਂ ਬੈਠ ਕੇ, ਕਿਉਂਕਿ ਪਰਿਵਾਰ ਦਾ ਫੈਸਲਾ, ਆਪਾਂ ਇਹਦੇ ਤੇ ਬੈਠ ਕੇ ਵਿਚਾਰ ਕਰਾਂਗੇ, ਕਾਹਲੀ 'ਚ ਨਹੀਂ।
ਪਰ ਇਹ ਕਿ ਬਾਈ ਇਲੈਕਸ਼ਨਾਂ 'ਚ ਉਮੀਦਵਾਰ ਉਤਾਰੋਗੇ ਆਪਣੇ?
ਇਹ ਤਾਂ ਉਹਨਾਂ ਨੇ ਭਾਈ ਸਰਬਜੀਤ ਸਿੰਘ ਖਾਲਸਾ ਨੇ ਆਪਣਾ ਫੈਸਲਾ ਦਿੱਤਾ ਹੈ ਵੀ ਹਰ ਸੀਟ ਤੇ ਆਪਾਂ ਜਿਹੜੀਆਂ ਪੰਜ ਸੀਟਾਂ ਉੱਤੇ ਉਮੀਦਵਾਰ ਖਿਲਾਰਾਂਗੇ।
ਕਿੰਨਾ ਕੁ ਜ਼ਰੂਰੀ ਸੀ ਅਗਵਾਨ ਸਾਹਿਬ ਕਿ ਚੋਣਾਂ 'ਚ ਆਣਾ ਔਰ ਭਵਿੱਖ ਦੇ ਵਿੱਚ ਹੋਰ ਚੋਣਾਂ 'ਚ ਆਣਾ?
ਮੈਂ ਇਹ ਸਮਝਦਾ ਵੀ ਜਿਹੜੀ ਸਿੱਖ ਕੌਮ ਦੇ ਅੰਦਰ ਜਿਹੜੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਬਦਲਾਵ ਚਾਹੀਦਾ ਸੀ। ਜਿਵੇਂ ਬਦਲਾਅ ਤੋਂ ਲੋਕ ਫੈਡ ਅਪ ਸੀ ਦੋਨਾਂ ਪਾਰਟੀਆਂ ਤੋਂ, ਉਹਨਾਂ ਨੇ ਆਪ ਨੂੰ ਜਿਤਾਤਾ। ਹੁਣ ਵੀ ਜਿਹੜੀ ਜਿਹੜੀ ਜਿਹੜੇ ਨੌਜਵਾਨ ਵੀਰ ਆ ਉਹ ਖੁਸ਼ ਹੋ ਕੇ ਉਹ ਚਾਹੁੰਦੇ ਨੇ ਵੀ ਪੰਥ ਦੀ ਗੱਲ ਕਰਨ ਵਾਲੇ ਪਰਿਵਾਰ ਅੱਗੇ ਆਉਣ।
ਜਿਸ ਤਰੀਕੇ ਨਾਲ ਬਹੁਤ ਕਰੋੜਾਂ ਰੁਪਈਏ ਇਸ ਵਾਰ ਸੀਟਾਂ ਤੇ ਲੱਗੇ, ਪਰ ਤੁਸੀਂ ਬਿਨ ਪੈਸਿਓਂ ਇੱਕ ਤਰ੍ਹਾਂ ਦਾ ਕਿਹਾ ਜਾਵੇ ਤੇ ਸੀਟਾਂ ਦੇ ਵਿੱਚ ਫਤਿਹ ਹਾਸਲ ਕੀਤੀ, ਇਹਦੇ ਬਾਰੇ ਕੀ?
ਮੈਂ ਫਿਰ ਇੱਕੋ ਹੀ ਗੱਲ ਕਰਦਾ, ਗੁਰੂ ਸਾਹਿਬਾਨ ਦਾ ਤਰਸ ਤੇ ਸ਼ਹੀਦਾਂ ਦੀ ਕਲਾ, ਆਪਣੀ ਕੋਈ ਔਕਾਤ ਨਹੀਂ ਹੈ ਜਿਹੜਾ ਸਾਡੇ ਗਲ ਦਾ ਕੱਪੜਾ ਵੀ ਸੰਗਤ ਦਾ।
ਆਉਣ
ਅਗਵਾਨ ਸਾਹਿਬ, ਵੀਹ ਸੌ ਸਤਾਈ ਦੇ ਵਿੱਚ ਕੋਈ ਸਿੱਖ ਸਿਆਸਤ ਵੱਖਰੀ ਸਿਰਜੀ ਜਾ ਸਕਦੀ ਹੈ?
ਹੂੰ
ਉਹ ਤਾਂ ਆਰੰਭ ਹੋ ਗਈ ਜੀ ਦੋ ਸੀਟਾਂ ਤੋਂ,
ਅੱਛਾ ਜੀ, ਉਹ ਕਿੱਥੋਂ ਤੱਕ ਜਾਏਗੀ ਹੁਣ?
ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਜੀ।
ਨਹੀਂ, ਪਰ ਫੇਰ ਵੀ ਕਿਉਂਕਿ
ਕੋਈ ਨਵਾਂ ਅਕਾਲੀ ਦਲ?
ਅੰਮ੍ਰਿਤਪਾਲ ਸਿੰਘ ਉਹਨਾਂ ਦਾ ਕੱਲ ਵਕੀਲ ਨੇ ਕਿਹਾ ਜੇਲ੍ਹ ਤੋਂ, ਕਹਿੰਦੇ ਮਿਲ ਕੇ ਆਇਆ, ਉਹ ਕਹਿੰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਸਜੀਪੀਸੀ ਇਲੈਕਸ਼ਨ ਵੀ ਲੜ- ਅ, ਲੜਾਂਗੇ।
ਤੁਸੀਂ
ਇਹਦੇ ਤੇ ਆਪਾਂ ਜੀ
ਅਕਾਲੀ ਦਲ ਨੂੰ ਵੀ ਕਹਿੰਦੇ ਆ ਕਿ ਜਿਹੜਾ ਅਕਾਲੀ ਦਲ ਮੁੜ ਸੁਰਜੀਤ ਕਰਾਂਗੇ, ਇੱਕ ਨਵਾਂ ਅਕਾਲੀ ਦਲ ਬਣਾਵਾਂਗੇ।
ਵੇਖੋ ਭਾਈ ਸਾਹਿਬ, ਇੱਕ ਗੱਲ ਸਮਝ ਲਓ, ਉਹ ਵੀ ਸਾਡੇ ਭਰਾ ਨੇ, ਸਾਰੇ ਸਤਿਕਾਰਯੋਗ ਨੇ। ਆਉਣ ਵਾਲੇ ਸਮੇਂ 'ਚ ਆਪਾਂ ਸਾਰਿਆਂ ਨੂੰ ਨਾਲ ਲੈ ਕੇ ਗੱਲ ਕਰਾਂਗੇ, ਕਾਹਲੀ 'ਚ ਅਜੇ ਕੋਈ ਫੈਸਲਾ, ਕਿਉਂਕਿ ਉਹ ਵੀ ਸਾਡੇ ਭਰਾ ਨੇ।
ਅੱਛਾ, ਸਹੁੰ ਚੁੱਕਣ ਸਹੁੰ ਚੁੱਕਣ ਕਦੋਂ ਜਾ ਰਹੇ ਜੀ ਤੇ ਕੀ ਉੱਥੇ ਜਿਹੜਾ ਖਾਸ ਹੋਏਗਾ ਇਸ ਵਾਰ?
ਸਹੁੰ ਚੁੱਕ ਇਹ ਤਾਂ ਤੁਸੀਂ ਦੇਖੋ ਕਿੱਡੀ ਵੱਡੀ ਗੱਲ ਆ ਤੇ ਕਿੱਡਾ ਗੁਰੂ ਸਾਹਿਬਾਨ ਨੇ ਸਾਨੂੰ ਮਾਣ ਦਿੱਤਾ, ਜਿਹੜੇ ਘਰ ਢਾਉਣ ਵਾਲਿਆਂ ਦੇ ਸਾਹਮਣੇ ਜਦੋਂ ਆਪਾਂ ਬੈਠੇ ਹੋਵਾਂਗੇ, ਇੱਕ ਵਾਰੀ ਤਾਂ ਉਹਨਾਂ ਨੂੰ ਸਵਾਲ ਪੁੱਛਾਂਗੇ ਵੀ ਭਾਈ ਸਾਡਾ ਕਸੂਰ ਤਾਂ ਦੱਸੋ।
ਹੂੰ ਹੂੰ ਹੂੰ
ਸਾਡੇ ਹੀ ਉਹ ਭਰਾ ਨੇ, ਖਾਕੀ ਦੇ ਵਿੱਚੋਂ ਹੀ ਭਾਈ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ ਨਿਕਲੇ, ਭਾਈ ਦਿਲਾਵਰ ਸਿੰਘ ਹੋਣਾ ਨੇ, ਭਾਈ ਸੁੱਖਾ ਜਿੰਦਾ। ਮੈਂ ਤੇ ਖਾਕੀ ਨੂੰ ਵੀ ਸਲਾਮ ਕਰਦਾ ਵੀ ਉਹਨਾਂ ਦੇ ਵਿੱਚੋਂ ਉਹਨਾਂ ਦੀ ਵਰਦੀ ਨੂੰ ਇਹ ਵੱਡਾ ਰੁਤਬਾ ਮਿਲਿਆ।
ਹੂੰ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕੀ ਪੰਥਕ ਐਕਟੀਵਿਟੀਜ਼ ਹੋਣਗੀਆਂ ਪੰਜਾਬ 'ਚ, ਕਿਉਂਕਿ ਬਹੁਤ ਲੋੜ ਹੈ, ਕਿਉਂਕਿ ਨਸ਼ੇ ਦਾ ਬਹੁਤ ਵੱਡੀ ਗੱਲ ਕੀਤੀ ਇਸ ਵਾਰ, ਤੁਹਾਡੇ ਅੱਗੇ ਵੀ ਇਹੋ ਹੀ ਸਵਾਲ ਹੁੰਦੇ ਰਹੇ ਆ।
ਸਮੁੱਚੇ ਸਿੱਖ ਜਗਤ ਤੋਂ ਆਪਾਂ ਇਹ ਆਸ ਕਰਦੇ ਵੀ ਜਿਹੜੇ ਸਿੰਘਾਂ ਨੇ ਦਸਤਾਰਾਂ ਸੁਰਜੀਤ ਨਹੀਂ ਕੀਤੀਆਂ, ਮੁੜ ਦਸਤਾਰਾਂ ਸੁਰਜੀਤ ਕਰੋ। ਤੇ ਪੰਜਾਬ ਦੇ ਵਿੱਚ ਇੱਕ ਪੰਜਾਬ ਸਟੇਟ ਐਸੀ ਹੈ ਜਿਹੜੀ ਅਮਨ ਅਮਾਨ, ਇਹਦੇ ਵਿੱਚ ਹਿੰਦੂ ਭਰਾ ਵੀ ਸਾਡੇ ਰਹਿ ਰਹੇ ਨੇ, ਮੁਸਲਮ ਵੀ, ਸਿੱਖ ਵੀ, ਈਸਾਈ ਵੀ। ਆਪਾਂ ਪਹਿਲੋਂ ਧਰਮੀ ਹੈ, ਕਿਉਂਕਿ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਦਇਆ ਕਰਨੀ ਸਿਖਾਈ ਹੈ ਬਵੰਜਾ ਹੁਕਮਾਂ ਦੇ। ਆਪਾਂ ਉਹਦੇ ਤੇ ਪਹਿਰਾ ਦਈਏ, ਸਾਰੇ ਧਰਮਾਂ ਦਾ ਸਤਿਕਾਰ ਕਰੀਏ। ਮੈਂ ਇੱਥੇ ਇੱਕ ਵੱਡੀ ਗੱਲ ਕਰਨੀ ਚਾਹੁੰਦਾ, ਸਾਡੀ ਲੜਾਈ ਕੋਈ ਨਹੀਂ ਸੀ, ਸਾਡਾ ਘਰ ਇਹਨਾਂ ਨੇ ਕਿਉਂ ਢਾਇਆ? ਅੱਜ ਤੱਕ ਸਾਨੂੰ ਚਾਲੀ ਸਾਲ ਹੋ ਗਏ। ਮੈਂ ਕਹਿੰਦਾ ਜਿਹੜੇ ਪਾਰਟੀਆਂ ਦੇ ਵਿੱਚ ਬੜੇ ਆਪਣੇ ਆਪ ਤੇ ਧੁਰੰਧਰ ਜਿਹੜੇ ਕਹਿੰਦੇ ਨੇ ਵੀ ਅੱਤਵਾਦ ਆ ਜਾਊਗਾ, ਅੱਤਵਾਦ ਲਿਆਂਦਾ ਕਿੰਨੇ ਪਹਿਲੋਂ ਸਾਨੂੰ ਇਹ ਦੱਸੋ। ਸਾਨੂੰ ਅੱਜ ਤੱਕ ਇਹ ਨਹੀਂ ਸਮਝ ਲੱਗੀ ਵੀ ਅੱਤਵਾਦ ਲਿਆਂਦਾ ਕਿੰਨੇ ਆ, ਅੱਤਵਾਦ ਲਿਆਉਣ ਵਾਲੇ ਕੌਣ ਨੇ, ਇਹ ਦੱਸਿਆ ਜਾਵੇ ਇਹਨੂੰ।
ਪਰ ਹੁਣ ਵੀ ਕਈ ਜਿਹੜੇ ਸਿਆਸਤ ਕਰਨ ਵਾਲੇ ਲੋਕ ਇਹ ਪ੍ਰਚਾਰ ਕਰ ਰਹੇ ਕਿ ਜਿਤਾ ਤਾਂ ਦਿੱਤਾ, ਹੁਣ ਅੱਤਵਾਦ ਲਈ ਫਿਰ ਤਿਆਰ ਰਹੋ,
ਭਾਈ ਸਾਹਿਬ ਉਹਨਾਂ ਦੀ ਗੱਲ ਛੱਡੀ, ਉਹਨਾਂ ਸਿਕਿਉਰਟੀਆਂ ਵੀ ਤੁਹਾਡੇ ਨਾਂ ਤੇ ਲੈਣੀਆਂ ਨੇ। ਬਸ ਇੰਨੀ ਕੁ ਗੱਲ।
ਧੰਨਵਾਦ।
ਅਪੀਲ ਤੇ ਸੀਸ ਦੀ ਆਸ ਕਰਦਾ ਹੈ ਵੀ ਜਿਹੜੀ ਸਰਕਾਰ ਆ ਕੋਝੀ ਹਰਕਤਾਂ ਨਾ ਕਰੇ। ਜਿਹੜੇ ਸ਼ਹੀਦ ਨੇ ਉਹ ਸਰਮੌਰ ਹੁੰਦੇ ਨੇ, ਜਿਹੜਾ ਫੌਜ ਦੇ ਵਿੱਚ ਸ਼ਹੀਦ ਹੋ ਜੇ ਉਹਨੂੰ ਸਰਕਾਰ ਬਹੁਤ ਕੁਝ ਉਹਨੂੰ ਮਾਨ ਸਨਮਾਨ ਦਿੰਦੀ ਹੈ ਤੇ ਦੇਣਾ ਚਾਹੀਦਾ। ਤੇ ਜਿਹੜੇ ਪੰਥ ਤੋਂ ਪ੍ਰਵਾਨਿਤ ਪਰਿਵਾਰ ਨੇ, ਕੌਮੀ ਪਰਿਵਾਰ ਨੇ, ਜਿਹਦੇ ਵਿੱਚ ਭਾਈ ਸੁੱਖਾ ਜਿੰਦਾ, ਭਾਈ ਸਤਵੰਤ, ਬੇਅੰਤ, ਭਾਈ ਕੇਹਰ ਤੇ ਉਹਨਾਂ ਦੇ ਨਾਲ ਜਨਰਲ ਸੁਬੇਗ ਸਿੰਘ, ਬਾਬਾ ਅਠਾਰਾਂ ਸਿੰਘ, ਜਿਨ੍ਹਾਂ ਨੇ ਵੀਹਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡ। ਮੈਨੂੰ ਬਹੁਤ ਦੁੱਖ ਲੱਗਾ ਕੱਲ ਰਾਤ ਦਿਨ ਵੇਲੇ ਜਦੋਂ ਖਬਰ ਆਈ, ਸਰਦਾਰ ਮਨਜੀਤ ਸਿੰਘ ਸੋਹੀ ਜਿਨ੍ਹਾਂ ਨੇ ਇਕੱਤੀ ਅਕਤੂਬਰ ਤੇ ਨਗਮਾ ਪੇਸ਼ ਕੀਤਾ ਸੀ, ਕੋਈ ਉਹਨੇ ਨਗਮਾ ਪੇਸ਼ ਕਰਕੇ ਇਹੋ ਜਿਹੀ ਤੇ ਨਹੀਂ ਹਰਕਤ ਕੀਤੀ ਵੀ ਪੰਜਾਬ 'ਚ ਹੀ ਅੱਗ ਲਾ ਦਿੱਤੀ ਸੀ। ਮੈਂ ਕਹਿੰਦਾ ਇਹ ਕਲਮ ਨੂੰ ਦੱਬਿਆ ਨਹੀਂ ਜਾ ਸਕਦਾ, ਇਸ ਕਲਮ ਨੂੰ ਨਾ ਛੇੜੋ। ਇਹ ਸਿੱਖਾਂ ਸਿੱਖ ਉਹ ਨੇ ਜਿਹੜੇ ਅਮਨ ਅਮਾਨ ਚਾਹੁੰਦੇ। ਮੈਂ ਫੇਰ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਆਪਾਂ ਸਾਰਿਆਂ ਧਰਮਾਂ ਦਾ ਸਤਿਕਾਰ ਕਰਦੇ ਹਾਂ, ਆਪਾਂ ਉਹਦੇ ਵਾਰਸ ਆ। ਜਿਵੇਂ ਹੁਣੇ ਪ੍ਰੈਸ 'ਚ ਇੱਕ ਸਵਾਲ ਕਰ ਰਹੇ ਸੀ ਸਿੰਘ ਵੀ ਤੁਸੀਂ ਕਿਹਦਾ ਅਲਾਇੰਸ 'ਚ ਹਿੱਸਾ ਬਣੋਗੇ, ਮੈਂ ਤੁਹਾਨੂੰ ਉਹਦੇ ਵਿੱਚ ਇੱਕ ਛੋਟੀ ਜਿਹੀ ਗੱਲ ਦੱਸ ਦਿੰਦਾ।
ਹਾਂ, ਕਿਹਦਾ ਅਲਾਇੰਸ? ਬਿਲਕੁਲ ਬਿਲਕੁਲ।
ਸਾਡੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੰਗਾਂ ਲੜੀਆਂ ਨੇ ਤੇ ਸਾਨੂੰ ਜੰਗਾਂ ਦੇ ਵਿੱਚ ਮਹਾਰਾਜ ਨੇ ਸੰਧੀ ਕਰਨੀ ਦੱਸੀ ਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਵੇਲੇ ਜਹਾਂਗੀਰ ਦੇ ਨਾਲ ਸੰਧੀ ਹੋਈ ਆ, ਸਮੇਂ-ਸਮੇਂ ਦੇ ਨਾਲ ਸੰਧੀਆਂ ਹੁੰਦੀਆਂ ਰਹੀਆਂ ਨੇ ਤੇ ਟੁੱਟਦੀਆਂ ਰਹੀ।
ਜਿਹਦੇ ਲਈ ਕੌਮ ਨੂੰ ਕੋਈ ਫਾਇਦਾ।
ਵੇਖੋ ਟੇਬਲ ਤੇ ਟਾਕ ਹੋ ਗਈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਜਦੋਂ ਸੰਧੀ ਹੋਈ ਸੀ, ਉਹਨਾਂ ਨੇ ਚੰਦੂ ਦੀ ਮੰਗ ਕੀਤੀ ਸੀ।
ਵੀ ਸਾਨੂੰ ਚੰਦੂ ਦਿੱਤਾ ਜਾਵੇ, ਉਹਨਾਂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕੀਤਾ ਸੀ, ਹਾਲਾਂਕਿ ਸਾਡੇ ਦੁਸ਼ਮਣ ਸੀ, ਪਰ ਟੇਬਲ ਤੇ ਬਹਿਣਾ ਪਿਆ ਸੀ ਕਿਉਂਕਿ ਟੇਬਲ ਟਾਕ ਹੋਈ ਸੀ, ਉਹਦੇ 'ਚ ਸੰਧੀ 'ਚ ਫੈਸਲਾ ਆਇਆ। ਫਿਰ ਚੰਦੂ ਨੂੰ ਲਿਆਂਦਾ, ਦਿੱਲੀ ਤੋਂ ਲਾਹੌਰ ਦੀਆਂ ਗਲੀਆਂ 'ਚ ਬੇਪੱਤ ਕੀਤਾ ਤੇ ਉਹਦੇ ਤੋਂ ਬਾਅਦ ਸੰਧੀ ਫੇਰ ਟੁੱਟੀ ਹੈ। ਤੇ ਸੰਧੀਆਂ ਹੁੰਦੀਆਂ ਤੇ ਟੁੱਟਣੀਆਂ ਵੀ ਚਾਹੀਦੀਆਂ।
ਤਿਆਰ ਹੋ ਸੰਧੀ ਵਾਸਤੇ ਅਗਰ ਕੋਈ ਸੰਧੀ ਦੀ ਆਫਰ ਆਉਂਦੀ ਹੈ?
ਵੇਖੋ ਵੇਖੋ, ਜਦੋਂ ਸੰਧੀ ਲਈ ਸਾਡੇ ਨਾਲ ਆਫਰ ਆਊਗੀ, ਸਾਡੀ ਟੇਬਲ ਟਾਕ ਤੇ ਹੋਊਗੀ। ਸਾਡੀਆਂ ਤਿੰਨ ਮੰਗਾਂ ਨੇ।
ਜੀ।
ਇੱਕ ਤਾਂ ਬੰਦੀ ਸਿੰਘ ਸਭ ਤੋਂ ਪਹਿਲਾਂ ਉਹ ਰਿਹਾ ਹੋਣੇ ਚਾਹੀਦੇ ਨੇ। ਇੱਕ ਜਿਹੜੀ ਉਸ ਤੋਂ ਵੱਡੀ ਗੱਲ, ਜਿਹੜਾ ਸਾਡਾ ਆਨੰਦਪੁਰ ਦਾ ਮਤਾ ਉਹ ਬਰਕਰਾਰ ਹੋਣਾ ਚਾਹੀਦਾ, ਤੇ ਪੰਜਾਬ ਦੇ ਵਿੱਚ ਜਿਹੜਾ ਸਾਡਾ ਜਿਹੜਾ ਗੁਰੂ ਗੁਰੂ ਰਾਮਦਾਸ ਮਹਾਰਾਜ ਦਾ ਦਰ ਹੈ, ਜਿੱਥੇ ਕੁੱਲ ਕਾਇਨਾਤ ਸ੍ਰਿਸ਼ਟੀ ਹੋਈ, ਇਹਨੂੰ ਅੰਤਰਰਾਸ਼ਟਰੀ ਤੌਰ ਤੇ ਇਹਦੀ ਸੁਰੱਖਿਆ ਜਿਹੜੀ ਅੱਜ ਤੋਂ ਡਿਕਲੇਅਰ ਕਰ ਦੇਣੀ ਚਾਹੀਦੀ ਵੀ ਇਹਦਾ ਦਾਇਰਾ ਜਿੰਨਾ, ਇਹਨੂੰ ਵੈਟੀਕਨ ਸਿਟੀ ਜਿਵੇਂ ਬਾਹਰ ਕੰਟਰੀਆਂ 'ਚ ਆਪਾਂ ਸਮਝਦੇ, ਇਹਦੀ ਸੁਰੱਖਿਆ ਕਰਨੀ ਇਹ ਸਰਕਾਰਾਂ ਦਾ ਬਣਦਾ ਹੈ। ਸ਼੍ਰੋਮਣੀ ਕਮੇਟੀ ਇੱਕ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਬਹੁਤ ਵੱਡੇ ਪ੍ਰਬੰਧ ਕਰ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕੌਮੀ ਪਰਿਵਾਰਾਂ ਦਾ ਬਹੁਤ ਵੱਡਾ ਸਤਿਕਾਰ ਕਰਦੀ ਤੇ ਉਹਨਾਂ ਦਾ ਕਰਨਾ ਬਣਦਾ ਵੀ, ਉਹਨਾਂ ਦੀ ਡਿਊਟੀ ਆ। ਸੋ ਮੈਂ ਕਹਿੰਦਾ ਵੀ ਸਾਡੇ ਜਿਹੜੇ ਵੀਰ ਨੇ, ਤੁਸੀਂ ਪਹਿਲਾਂ ਨਿਰਮਲ ਸਿੰਘ ਚੋਹਲੇ ਵਰਗਿਆਂ ਨੂੰ ਸ਼ਹੀਦ ਕਰਤਾ, ਸਰਦਾਰ ਮਨਜੀਤ ਸਿੰਘ ਸੋਹੀ।
ਤੁਸੀਂ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦਾ ਹਵਾਲਾ ਦੇ ਰਹੇ ਹੋ ਦੁਸ਼ਮਣ ਦੇ ਨਾਲ, ਯਾਨੀ ਕਿ ਦੁਸ਼ਮਣ ਤਾਂ ਸਭ ਤੋਂ ਵੱਡੀ ਕਾਂਗਰਸ ਹੈ, ਉਹਦੇ ਨਾਲ ਵੀ ਸੰਧੀ ਹੋ ਸਕਦੀ?
ਮੈਂ ਕਹਿੰਦਾ ਗੁਰੂ ਸਾਹਿਬਾਂ ਨੇ ਕੀਤੀਆਂ ਨੇ, ਇਹ ਤਾਂ ਆਉਣ ਵਾਲੇ ਸਮੇਂ 'ਚ ਟੇਬਲ ਟਾਕ ਹੋਊਗੀ, ਜਿਹੜਾ ਸਾਡੀਆਂ ਮੰਗਾਂ ਕਰੇਗਾ ਮਨ ਕੋਈ ਉਹਨਾਂ ਦਾ ਘਰ ਢਾਇਆ ਨਾ।
ਮੰਗਾ ਬੰਦੀ ਸਿੰਘਾਂ ਦੀ ਰਿਹਾਈ ਕਿੰਨੀ ਕੁ ਜ਼ਰੂਰੀ ਹੈ ਔਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਰਿਹਾਈ ਕਿੰਨੀ ਜ਼ਰੂਰੀ?
ਬਹੁਤ ਜ਼ਰੂਰੀ, ਬਹੁਤ ਜ਼ਰੂਰੀ। ਸਭ ਤੋਂ ਪਹਿਲਾਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਛੇਤੀ ਆਪਾਂ ਜਲਦ ਦੋਨੋਂ ਇਕੱਠੇ ਹੋ ਕੇ ਆਉਣ ਵਾਲੇ ਦਿਨਾਂ 'ਚ ਵਧੀਆ ਤੁਹਾਨੂੰ ਵਧੀਆ ਸੁਭਾਅ ਦੇਵਾਂਗੇ।
ਠੀਕ ਠੀਕ ਹੈ।